ਮੈਂ ਕਰਮਜੀਤ ਕੌਰ ਚਹਿਲ, Chahal Collection Mansa, ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਕਾਟਨ ਦੇ ਏਕੇ ਮਿਲ ਦੇ ਸੂਟ। ਪਹਿਲਾਂ ਆਪਾਂ ਤੁਹਾਨੂੰ ਸ਼ਾਪ ਦਾ ਐਡਰੈਸ ਦੱਸਦੇ ਹਾਂ। ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਜਿਹੜੀ ਬੱਸ ਅੱਡੇ ਦੀ ਛੋਟੀ ਕੰਧ ਹੈ, ਉਹਦੇ ਬਿਲਕੁਲ ਨਾਲ ਗਲੀ ਹੈ। ਉਹ ਗਲੀ 'ਚ ਨਾ ਤੁਸੀਂ ਬੱਸ ਦੇ ਸਟੈਂਡ ਦੇ ਪਿਛਲੇ ਪਾਸੇ ਨੂੰ ਆ ਜਾਣਾ ਹੈ ਤੇ ਬਸ ਇੱਕੋ ਹੀ ਮਿੰਟ ਦਾ ਰਸਤਾ ਬੱਸ ਸਟੈਂਡ ਤੋਂ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਏਕੇ ਮਿਲ ਦੇ ਸੂਟ, ਜਿਨ੍ਹਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ। ਇਹ ਆਡੀ ਪ੍ਰਿੰਟ ਹੈ। ਇਹਨਾਂ ਦੇ ਵਿੱਚ ਚਾਰ ਚਾਰ ਕਲਰ ਹੋਣਗੇ ਸਾਰਿਆਂ 'ਚ। ਇਹ ਪਿਓਰ ਕਾਟਨ ਹੈਗੀ। ਇਸ ਪ੍ਰਿੰਟ ਦੇ ਵਿੱਚ ਚਾਰ ਕਲਰ ਨੇ, ਮਹਿਰੂਨ, ਬਲੂ ਔਰ ਬਲੈਕ। ਇਹ ਆ ਗਿਆ ਜੀ ਆਪਣਾ ਛੋਟਾ ਪ੍ਰਿੰਟ, ਇਹ ਵੀ ਇਸੇ 'ਚ ਹੀ ਹੈ। ਇਹ ਆ ਗਿਆ ਪਿਸਤਾ ਜਿਹਾ ਸ਼ੇਡ, ਥੋੜਾ ਲਵੈਂਡਰ ਜਿਹੇ ਸ਼ੇਡ 'ਚ ਆ ਗਿਆ, ਗ੍ਰੇ। ਇਹ ਆ ਗਿਆ ਜੀ ਸਕਿਨ ਟਾਈਪ ਜਿਹਾ। ਇਹਨਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ। ਪ੍ਰਿੰਟ ਇਹਨਾਂ ਦੇ ਸਾਰੇ ਵਧੀਆ ਨੇ। ਇਹ ਆ ਗਿਆ ਗ੍ਰੇ ਬਲੈਕ, ਗ੍ਰੀਨ, ਬਲੂ। ਇਹ ਆ ਗਿਆ ਚੈਰੀ ਜਿਹਾ ਸ਼ੇਡ। ਇਹ ਆ ਗਿਆ ਲਾਈਟ ਫਰੋਜੀ। ਇਹਨਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ। ਇਹ ਨਿਊ ਜਿਹਾ ਸ਼ੇਡ ਹੈ, ਨਾ ਪੈਰਟ ਹੈ ਨਾ ਗ੍ਰੀਨ ਹੈ ਇਹ। ਪਿੰਕ ਤੇ ਇਹ ਆ ਗਿਆ ਜੀ ਪਰਪਲ। ਇਹਨਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ। ਇਹ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ, ਪ੍ਰਿੰਟ ਬਦਲਦੇ ਰਹਿੰਦੇ ਨੇਗੇ। ਇਹ ਪੂਰਾ ਸੀਜ਼ਨ ਚੱਲਣ ਵਾਲੀ ਆਈਟਮ ਹੈ ਇਹ। ਇਹ ਆ ਗਿਆ ਗ੍ਰੇ ਕਲਰ ਦੇ ਵਿੱਚ, ਗ੍ਰੀਨ, ਇਹਨਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ। ਇਹ ਆ ਗਿਆ ਆਪਣਾ ਅਗਲਾ ਪ੍ਰਿੰਟ, ਕਰੀਮ ਬੇਸ ਦੇ ਵਿੱਚ, ਪਿੰਕ, ਗ੍ਰੀਨ, ਗ੍ਰੇ। ਇਹ ਆ ਗਿਆ ਜੀ ਆਪਣਾ ਅਗਲਾ ਪ੍ਰਿੰਟ, ਵਾਈਟ ਬੇਸ ਹੈ ਇਹਦਾ। ਇਹ ਆ ਗਿਆ ਮਾਊਸ ਸ਼ੇਡ, ਇਹਦਾ ਬੇਸ ਜਿਹੜਾ ਮਾਊਸ ਸ਼ੇਡ ਦੇ ਵਿੱਚ ਹੈ, ਬਲੈਕ। ਇਹਨਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ। ਜੇ ਕਿਸੇ ਨੇ ਬਾਏ ਕਰਨਾ ਨਾ, ਸਕਰੀਨ ਤੇ ਜਿਹੜਾ ਨੰਬਰ ਚੱਲਦਾ ਹੈ ਉਸੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ। ਸਾਰੇ ਡਿਜੀਟਲ ਪ੍ਰਿੰਟ ਹੈ ਇਹ। ਇਹਨਾਂ ਦਾ ਰੇਟ ਰਹੂਗਾ ਪੰਜ ਸੌ ਰੁਪਇਆ ਤੇ ਸ਼ਿਪਿੰਗ ਜਿਹੜੀ ਆ ਉਹ ਤੇ ਐਕਸਟਰਾ ਲੱਗਣੀ ਹੈ। ਇੱਕ ਸੂਟ ਤੇ ਲੱਗਣਗੇ ਪੰਜਾਹ ਰੁਪਏ, ਅਗਰ ਦੋ ਸੂਟ ਬਾਏ ਕਰਦੇ ਹੋ ਤਾਂ ਉਹ ਤੇ ਅੱਸੀ ਰੁਪਏ ਲੱਗਣੇ ਆ। ਉਸ ਤੋਂ ਬਾਅਦ ਜੇ ਹੋਰ ਥੋੜਾ ਕੁਆਂਟੀਟੀ ਵੱਧ ਜਾਂਦੀ ਹੈ ਤਾਂ ਥੋੜਾ ਜਿਹਾ ਸ਼ਿਪਿੰਗ ਦਾ ਫਰਕ ਪੈ ਜਾਂਦਾ। ਤੁਸੀਂ ਸਾਰਾ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ। ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।